ਵਾਹ ਬੇਟਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪਿਤਾ ਜੀ Gurdeep Dabwali। ਪਿਤਾ ਜੀ, ਆਪ ਜੀ ਨੇ ਇੱਕ ਸ਼ਬਦ ਬਣਾਇਆ।
ਜੀ।
ਧੰਨ ਧੰਨ ਸਤਿਗੁਰੂ। ਸਾਡੀ ਇਹੋ ਅਰਦਾਸ ਦਾਤਾ ਕਰੀਂ ਮਨਜ਼ੂਰ, ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਸਾਡਾ ਦਿਲ ਪਿਆ ਰੋਵੇ ਅਤੇ ਰੂਹ ਵਿਚਾਰੀ ਕੰਬੇ, ਤੁਸੀਂ ਚੜ੍ਹ ਕੇ ਜਹਾਜ਼ ਉੱਤੇ ਚਲੇ ਜਾਓ ਲੰਬੇ। ਨਾ ਬਣਾਇਆ ਕਰੋ ਦਾਤਾ ਐਡੇ ਲੰਬੇ ਲੰਬੇ ਟੂਰ, ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਲੱਗੇ ਆਪ ਜੀ ਦੇ ਬਾਝੋਂ ਦਾਤਾ ਸੁੰਨਾ ਸੁੰਨਾ ਡੇਰਾ, ਆਵੇ ਮੱਲੋ ਮੱਲੀ ਰੋਣ ਮੈਂ ਸੀ ਰੋਕਿਆ ਬਥੇਰਾ। ਬੈਠੇ ਗੇਟ ਉੱਤੇ ਬਾਈ ਸਾਨੂੰ ਵੇਂਹਦੇ ਘੂਰ ਘੂਰ, ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਜਿਹੜੇ ਨਾਲ ਚਲੇ ਜਾਂਦੇ ਉਹ ਤਾਂ ਲੁੱਟਦੇ ਨਜ਼ਾਰੇ, ਅਸੀਂ ਰਹੀਏ ਦਾਤਾ ਦੱਸੋ ਇੱਥੇ ਕਿਸ ਦੇ ਸਹਾਰੇ। ਜਿੰਦ ਤਪਦੀ ਹੈ ਸਾਡੀ ਜਿਵੇਂ ਤਪਦਾ ਤੰਦੂਰ, ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਹਾੜੇ ਲੈ ਜਾਓ ਸਾਨੂੰ ਨਾਲੇ, ਅਸੀਂ ਰੋ ਰੋ ਏਹੀਓ ਆਖਦੇ, ਸਾਡੇ ਨਾਲ ਕਿਹੜਾ ਗੱਡੀਆਂ 'ਚ ਭੀੜ ਹੋ ਜੂ ਜਾਦੇ। ਕਦੇ ਸਾਡੇ ਤੇ ਵੀ ਪੈ ਜੇ ਤੇਰੀ ਗੱਡੀਆਂ ਦੀ ਧੂੜ, ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਰਹੀਏ ਡਿੱਕ ਡੋਲੇ ਖਾਂਦੇ ਕਿਤੇ ਲੱਗਦਾ ਨਾ ਚਿੱਤ, ਕੱਲਾ ਸਿਮਰਨ ਕਰੇ ਬੰਦਾ ਦੱਸੋ ਕਿਵੇਂ ਨਿੱਤ। ਭੁੱਖੀ ਲੂੰਬੜੀ ਦੇ ਵਾਂਗੂ ਖੱਟੇ ਲੱਗਦੇ ਅੰਗੂਰ, ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਊਂ ਤਾਂ ਦਿਲ ਵਿੱਚ ਵਸਦਾ ਏ ਪਿਆਰ ਤੇਰਾ ਦਾਤਾ, ਇਹਨਾਂ ਅੱਖਾਂ ਨੂੰ ਵੀ ਚਾਹੀਦਾ ਦੀਦਾਰ ਤੇਰਾ ਦਾਤਾ। ਰਹਿੰਦਾ ਆਪ ਜੀ ਦੇ ਬਾਝੋਂ ਸਦਾ ਆਫ ਸਾਡਾ ਮੂਡ, ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਕਦੋਂ ਖੁੱਲੂਗੀ ਖੁੱਲੂਗੀ ਹਰੇ ਗੇਟ ਦੀ ਏ ਤਾਕੀ, ਬੈਠਾ ਸ਼ੈੱਡ ਥੱਲੇ ਪਾਗਲਾਂ ਦੇ ਵਾਂਗੂ ਜਾਵਾਂ ਝਾਕੀ। ਦੱਸੋ ਕਰਾਂ ਤਾਂ ਕੀ ਕਰਾਂ, ਡਾਢਾ ਹੋਇਆ ਮਜਬੂਰ, ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਮੂਹਰੇ ਲੰਘਣ ਨਹੀਂ ਦਿੰਦੇ ਸੇਵਾਦਾਰ ਜਿਹੜੇ ਲੱਗੇ, ਦੱਸਾਂ ਰੂਬਰੂ ਚ ਖੜ੍ਹਾ ਹੋ ਕੇ ਆਪ ਜੀ ਦੇ ਅੱਗੇ। ਪਾਂਡੇ ਗੱਲ ਨਾ ਕਰਾਉਂਦਾ, ਇਹਨੂੰ ਡਾਟਿਓ ਜ਼ਰੂਰ, ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਰੱਖੀਂ ਆਪਣੀ ਰਜ਼ਾ 'ਚ ਸੋਹਣੇ ਸਤਿਗੁਰ ਹਾੜਾ, ਸਾਨੂੰ ਪਤਾ ਨਹੀਂ ਕੀ ਸਾਡੇ ਲਈ ਚੰਗਾ ਹੈ ਤੇ ਮਾੜਾ। ਰੱਖੀਂ ਆਪਣੀ ਰਜ਼ਾ 'ਚ ਸੋਹਣੇ ਸਤਿਗੁਰ ਹਾੜਾ, ਸਾਨੂੰ ਪਤਾ ਨਹੀਂ ਕੀ ਸਾਡੇ ਲਈ ਚੰਗਾ ਤੇ ਕੀ ਮਾੜਾ। ਰਹੀਏ ਉਸੇ ਤਰ੍ਹਾਂ ਦਾਤਾ, ਜਿਵੇਂ ਤੈਨੂੰ ਮਨਜ਼ੂਰ। ਰੱਖੀਂ ਉਸੇ ਤਰ੍ਹਾਂ ਦਾਤਾ, ਜਿਵੇਂ ਤੈਨੂੰ ਮਨਜ਼ੂਰ। ਇੱਕ ਪਲ ਵੀ ਨਾ ਹੋਵਾਂ ਤੇਰੇ ਚਰਨਾਂ ਤੋਂ ਦੂਰ। ਧੰਨ ਧੰਨ ਸਤਿਗੁਰੂ।